Jammu Kashmir ਦੀ ਸਰਹੱਦ ਤੇ ਇੱਕ ਵਾਰ ਫਿਰ ਖਤਰੇ ਦੀ ਆਹਟ, ਕੰਟਰੋਲ ਰੇਖਾ ਨੇੜੇ ਅਸਮਾਨ 'ਚ ਨਜ਼ਰ ਆਏ ਕਈ ਸ਼ੱਕੀ ਡਰੋਨ। ਜੀ ਹਾਂ, ਜੰਮੂ ਕਸ਼ਮੀਰ 'ਚ ਕੰਟਰੋਲ ਰੇਖਾ ਦੇ ਨੇੜੇ ਇੱਕ ਵਾਰ ਫਿਰ ਡਰੋਨ ਗਤੀਵਿਧੀ ਨੇ ਸੁਰੱਖਿਆ ਏਜੰਸੀਆਂ ਦੀ ਚਿੰਤਾ ਵਧਾ ਦਿੱਤੀ ਹੈ। ਮੀਡੀਆ ਰਿਪੋਰਟਸ ਮੁਤਾਬਕ ਕਈ ਸ਼ੱਕੀ ਡਰੋਨ ਪਾਕਿਸਤਾਨੀ ਖੇਤਰ ਤੋਂ ਉੱਡ ਕੇ ਭਾਰਤੀ ਇਲਾਕੇ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਜਿਵੇਂ ਹੀ ਤਾਇਨਾਤ ਜਵਾਨਾਂ ਨੇ ਅਸਮਾਨ 'ਚ ਇਨ੍ਹਾਂ ਡਰੋਨਾਂ ਨੂੰ ਉੱਡਦਾ ਦੇਖਿਆ, ਉਹ ਤੁਰੰਤ ਚੌਕਸ ਹੋ ਗਏ ਤੇ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ। ਭਾਰਤੀ ਫੌਜ ਵੱਲੋਂ ਇੱਕ ਡਰੋਨ ਤੇ ਗੋਲੀਬਾਰੀ ਕੀਤੀ ਗਈ, ਜਿਸ ਤੋਂ ਬਾਅਦ ਕੁਝ ਡਰੋਨ ਕੁਝ ਮਿੰਟਾਂ ਲਈ ਭਾਰਤੀ ਖੇਤਰ 'ਚ ਮੰਡਰਾਉਂਦੇ ਰਹੇ ਤੇ ਫਿਰ ਵਾਪਸ ਮੁੜ ਗਏ। ਫੌਜੀ ਅਧਿਕਾਰੀਆਂ ਅਨੁਸਾਰ ਰਾਜੌਰੀ ਜ਼ਿਲ੍ਹੇ ਦੇ ਨੌਸ਼ਹਿਰਾ ਸੈਕਟਰ 'ਚ ਸ਼ਾਮ ਕਰੀਬ 6:35 ਤੇ ਗਨੀਆ ਕਲਸੀਆ ਪਿੰਡ ਤੇ ਡਰੋਨ ਗਤੀਵਿਧੀ ਦੇਖੀ ਗਈ। ਇਸ ਦੌਰਾਨ ਫੌਜੀ ਜਵਾਨਾਂ ਨੇ ਦਰਮਿਆਨੀ ਤੇ ਹਲਕੀ ਮਸ਼ੀਨ ਗੰਨਾਂ ਨਾਲ ਗੋਲੀਬਾਰੀ ਕੀਤੀ। ਉੱਥੇ ਹੀ ਤੇਰੀਆਦ ਦੇ ਖੱਬਰ ਪਿੰਡ ਵਿੱਚ ਵੀ ਇੱਕ ਡਰੋਨ ਨਜ਼ਰ ਆਇਆ। ਸੁਰੱਖਿਆ ਏਜੰਸੀਆਂ ਨੂੰ ਸ਼ੱਕ ਹੈ ਕਿ ਇਹ ਡਰੋਨ ਭਾਰਤੀ ਫੌਜ ਦੀ ਸਥਿਤੀ ਦੀ ਰੇਕੀ ਕਰਨ ਜਾਂ ਅੱਤਵਾਦੀਆਂ ਲਈ ਹਥਿਆਰ ਤੇ ਨਸ਼ੀਲੇ ਪਦਾਰਥ ਸੁੱਟਣ ਲਈ ਵਰਤੇ ਜਾ ਸਕਦੇ ਨੇ। ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਸਰਹੱਦੀ ਖੇਤਰਾਂ 'ਚ ਜ਼ਮੀਨੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਤੇ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕਰ ਦਿੱਤੇ ਗਏ ਨੇ।